ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ ਚਾਰ ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ ਅਠਾਈ ਫਰਵਰੀ ਤੱਕ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਤੁਹਾਨੂੰ ਦੱਸਾਂਗੇ। ਸੋ ਇਸ ਲਈ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਪੱਚੀ ਫਰਵਰੀ ਦੀ ਸਵੇਰ ਹੈ ਤੇ ਲਗਭਗ ਨੌਂ ਵਜਣ ਜਾ ਰਹੇ ਆ। ਪੰਜਾਬ ਦੀ ਗੱਲ ਕਰੀਏ ਜੀ, ਲਗਭਗ ਤੁਸੀਂ ਦੇਖ ਸਕਦੇ ਹਾਂ ਕਿ ਬਹੁਤੇ ਖੇਤਰਾਂ ਦੇ ਵਿੱਚ ਇਸ ਵੇਲੇ ਸੰਘਣੀ ਬੱਦਲਵਾਈ ਜਿਹੜੀ ਆ ਉੱਪਰਲੇ ਪੱਧਰ 'ਤੇ ਗੁਜ਼ਰ ਰਹੀ ਆ। ਪੰਜਾਬ, ਹਰਿਆਣਾ, ਰਾਜਸਥਾਨ ਦੇ ਕੁਝ ਖੇਤਰ ਔਰ ਹਰਿਆਣਾ ਦੇ ਦਿੱਲੀ ਦੇ ਨਾਲ ਲੱਗਦੇ ਖੇਤਰ, ਯੂਪੀ ਦੇ ਪੱਛਮੀ ਖੇਤਰ, ਇਹਨਾਂ ਖੇਤਰਾਂ ਤੱਕ ਇਹ ਸਿਸਟਮ ਨੇ ਬੱਦਲਵਾਈ ਜਿਹੜੀ ਆ ਕੀਤੀ ਹੋਈ ਹੈ। ਹਲਕੇ ਲੈਵਲ ਦਾ ਪੱਛਮੀ ਸਿਸਟਮ ਹੈ, ਪਰ ਅੱਜ ਕਹਿ ਲਈਏ ਕਿ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਔਰ ਰਾਜਸਥਾਨ ਦੇ ਕੁਝ ਖੇਤਰਾਂ ਦੇ ਵਿੱਚ, ਕੁਝ ਖੇਤਰ ਹਰਿਆਣਾ ਦੇ ਵੀ ਹੋ ਸਕਦੇ ਆ ਜਿੱਥੇ ਹਲਕੇ ਟੁੱਟਵੇਂ ਜੇ ਛਰਾਟੇ ਜਿਹੜੇ ਆ ਲੱਗ ਜਾਣ, ਕਿਤੇ ਕਿਤੇ ਬੂੰਦਾਬਾਂਦੀ ਹੋ ਸਕਦੀ ਆ। ਵੈਸੇ ਬਹੁਤੇ ਖੇਤਰ ਦੇ ਵਿੱਚ ਮੀਂਹ ਦੇ ਆਸਾਰ ਅੱਜ ਨਹੀਂ ਹੈ। ਪਾਕਿਸਤਾਨ ਵਾਲੇ ਪਾਸੇ ਇਹ ਸਿਸਟਮ ਨੇ ਕੱਲ੍ਹ ਹਲਕੀ ਬੂੰਦਾਬਾਂਦੀ ਲਵਾਈ ਹੈ ਅਤੇ ਅੱਜ ਕੁਝ ਖੇਤਰ ਜਿਹੜੇ ਪੰਜਾਬ ਦੇ ਵੀ ਹੋ ਸਕਦੇ ਨੇ ਜਿੱਥੇ ਹਲਕੀ ਬੂੰਦਾਬਾਂਦੀ ਹੋ ਜੇ ਜੀ। ਸੋ ਆਉਂਦੇ ਦਿਨਾਂ ਦੇ ਦਰਮਿਆਨ ਜੀ ਇੱਕ ਸਿਸਟਮ ਲੱਗਦਾ ਜਾਪ ਰਿਹਾ। ਅੱਜ ਤੋਂ ਲੈ ਕੇ ਅਠਾਈ ਫਰਵਰੀ ਤੱਕ ਜਾਂ ਕਹਿ ਲਈਏ ਇੱਕ ਮਾਰਚ ਤੱਕ ਇਹ ਬੱਦਲਵਾਈ ਦਾ ਦੌਰ ਚੱਲਦੇ ਰਹਿਣਾ। ਇੱਕ ਸਿਸਟਮ ਅੱਜ ਪ੍ਰਭਾਵਿਤ ਕਰ ਰਿਹਾ ਜਾਂ ਕਹਿ ਲਈਏ ਬੀਤੇ ਚੌਵੀ ਘੰਟਿਆਂ ਤੋਂ ਪ੍ਰਭਾਵਿਤ ਕਰ ਰਿਹਾ ਅਤੇ ਇੱਕ ਸਿਸਟਮ ਕੱਲ੍ਹ ਤੋਂ ਛੱਬੀ ਤਰੀਕ ਤੋਂ ਲੈ ਕੇ ਸਤਾਈ, ਅਠਾਈ ਜਾਂ ਫਿਰ ਇੱਕ ਮਾਰਚ ਤੱਕ ਇਹ ਸਿਸਟਮ ਚੱਲ ਸਕਦਾ ਅਤੇ ਇਹ ਸਿਸਟਮ ਦੇ ਸਦਕਾ ਪਹਾੜਾਂ ਦੇ ਵਿੱਚ ਜ਼ਬਰਦਸਤ ਮੀਂਹਾਂ ਦੇ ਸਪੈਲ ਲੱਗਣੇ ਆ ਅਤੇ ਜਿਹੜੇ ਪੰਜਾਬ ਦੇ ਨਾਲ ਲੱਗਦੇ ਪਹਾੜਾਂ ਦੇ ਨਾਲ ਲੱਗਦੇ ਜ਼ਿਲ੍ਹੇ ਆ ਔਰ ਲਗਭਗ ਕਹਿ ਲਈਏ ਪੰਜਾਬ ਦੇ ਪੰਤਾਲੀ ਪੰਜਾਹ ਪਰਸੈਂਟ ਖੇਤਰਾਂ ਦੇ ਵਿੱਚ ਤਕੜੇ ਛਰਾਟੇ ਪਲੱਸ ਕੁਝ ਖੇਤਰਾਂ ਦੇ ਵਿੱਚ ਗੜੇਮਾਰੀ ਦੇ ਜਿਹੜੇ ਆਸਾਰ ਬਣਦੇ ਜਾਪ ਰਹੇ ਨੇ। ਇਹ ਤੁਹਾਨੂੰ ਅਸੀਂ ਰੈਗੂਲਰ ਤੌਰ 'ਤੇ ਅਪਡੇਟ ਦਿੰਦੇ ਆ ਰਹੇ ਹਾਂ ਜੀ। ਮਾਝਾ, ਦੁਆਬਾ, ਪੁਆਧ ਖੇਤਰ ਤਿਆਰ ਰਹਿਣ। ਛੱਬੀ ਦੀ ਰਾਤ ਤੋਂ ਲੈ ਕੇ ਅਠਾਈ ਦੀ ਸਵੇਰ ਤੱਕ ਜਾਂ ਕਹੀਏ ਅਠਾਈ ਦੀ ਸ਼ਾਮ ਤੱਕ ਮੀਂਹਾਂ ਦੇ ਸਪੈਲ ਇਹਨਾਂ ਖੇਤਰਾਂ ਦੇ ਵਿੱਚ ਲੱਗਣਗੇ ਔਰ ਗੜੇਮਾਰ ਕੁਝ ਖੇਤਰਾਂ ਦੇ ਵਿੱਚ ਹੋ ਸਕਦੀ ਹੈ। ਹਰਿਆਣਾ ਦਾ ਵੀ ਕੁਝ ਖੇਤਰ ਕਵਰ ਹੋ ਸਕਦੇ ਨੇ ਜਿੱਥੇ ਮੀਂਹ ਦਰਜ ਹੋਣਗੇ, ਖਾਸ ਕਰ ਪੰਜਾਬ ਦੇ ਨਾਲ ਲੱਗਦੇ ਜ਼ਿਲ੍ਹੇ ਔਰ ਰਾਜਸਥਾਨ ਦੇ ਕੁਝ ਖੇਤਰ ਜਿਹੜੇ ਉੱਤਰ ਪੂਰਬੀ ਰਾਜਸਥਾਨ ਦੇ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਸੂਰਤਗੜ੍ਹ, ਬੀਕਾਨੇਰ, ਚੂਰੂ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਲੱਗਣ ਦੇ ਆਸਾਰ ਹੋਣਗੇ, ਪਰ ਬਹੁਤੇ ਤੇਜ਼ ਨਹੀਂ ਹੋਣਗੇ, ਹਲਕੇ ਛਰਾਟੇ ਲੱਗ ਸਕਦੇ ਨੇ ਇਹਨਾਂ ਖੇਤਰਾਂ ਦੇ ਵਿੱਚ। ਔਰ ਯੂਪੀ ਦੇ ਪੱਛਮੀ ਖੇਤਰਾਂ ਦੇ ਵਿੱਚ ਮੀਂਹ ਲੱਗ ਸਕਦੇ ਨੇ ਔਰ ਹਰਿਆਣਾ ਦੇ ਪੂਰਬੀ ਖੇਤਰ। ਸੋ ਜਿਹੜਾ ਇਹ ਸਿਸਟਮ ਅੱਜ ਲੰਘ ਰਿਹਾ ਜੀ, ਇਹਦੇ ਸਦਕਾ ਬੀਤੇ ਚੌਵੀ ਘੰਟਿਆਂ ਦੇ ਜੇਕਰ ਟੈਂਪਰੇਚਰ ਦੇਖੀਏ ਤੇ ਟੈਂਪਰੇਚਰ ਆ ਜਿਹੜੇ ਸਤਾਈ ਅਠਾਈ ਦੇ ਆਸ-ਪਾਸ ਚੱਲਦੇ ਹੋਏ ਨੇ। ਜੇਕਰ ਹਰਿਆਣੇ ਦੀ ਗੱਲ ਕਰੀਏ ਤੇ ਹਰਿਆਣਾ ਦੇ ਵਿੱਚ ਫਰੀਦਾਬਾਦ ਜ਼ਿਲ੍ਹਾ ਸਭ ਤੋਂ ਗਰਮ ਰਿਹਾ ਅਠਾਈ ਦਸ਼ਮਲਵ ਸੱਤ ਡਿਗਰੀ ਸੈਲਸੀਅਸ ਦੇ ਨਾਲ। ਪੰਜਾਬ ਦੀ ਗੱਲ ਕਰੀਏ ਜੀ, ਪੰਜਾਬ 'ਚ ਰੋਪੜ ਜ਼ਿਲ੍ਹਾ ਸਭ ਤੋਂ ਗਰਮ ਰਿਹਾ ਛੱਬੀ ਦਸ਼ਮਲਵ ਸੱਤ ਡਿਗਰੀ ਦੇ ਨਾਲ। ਕਹਿ ਲਈਏ ਕਿ ਜਿਹੜੀ ਉੱਪਰ ਦੀ ਬੱਦਲਵਾਈ ਗੁਜ਼ਰ ਰਹੀ ਹੈ, ਇਹਨੇ ਹੀਟ ਕਾਇਮ ਰੱਖੀ ਹੋਈ ਹੈ ਅਤੇ ਜਿਹਦੇ ਨਾਲ ਜਿਹੜਾ ਮੋਇਸਚਰ ਆ ਬਣਿਆ ਹੋਇਆ ਅਤੇ ਟੈਂਪਰੇਚਰ ਜਿਹੜੇ ਪੱਚੀ ਤੋਂ ਪਲੱਸ ਹੀ ਦਰਜ ਹੋ ਰਹੇ ਨੇ, ਭਾਵੇਂ ਉਹ ਪੰਜਾਬ ਦੇ ਜ਼ਿਲ੍ਹੇ ਆ, ਭਾਵੇਂ ਉਹ ਹਰਿਆਣੇ ਦੇ ਜ਼ਿਲ੍ਹੇ ਆ। ਸੋ ਇਹ ਸਿਸਟਮ ਦੇ ਵਿੱਚ ਹਾਲੇ ਕੋਈ ਬਦਲਾਅ ਨਹੀਂ ਹੈ ਛੱਬੀ, ਸਤਾਈ, ਅਠਾਈ ਵਾਲੇ ਦੇ ਵਿੱਚ। ਹਾਲਾਂਕਿ ਹੀਟ ਹੁਣ ਲੱਗਣੀ ਨਹੀਂ ਹੈ ਕਿਉਂਕਿ ਬੱਦਲਵਾਈ ਉੱਪਰਲੇ ਪੱਧਰ 'ਤੇ ਆ ਚੁੱਕੀ ਹੈ। ਹਾਲਾਂਕਿ ਬੀਤੇ ਅਠਤਾਲੀ ਘੰਟਿਆਂ ਤੋਂ ਧੁੱਪਾਂ ਲੱਗ ਰਹੀਆਂ ਸੀ ਬਹੁਤੇ ਖੇਤਰਾਂ ਦੇ ਵਿੱਚ, ਜਿਹੜੀ ਕਿ ਇਸ ਸਿਸਟਮ ਨੂੰ ਸਪੋਰਟ ਕਰਨਗੀਆਂ। ਹਵਾਵਾਂ ਦੀ ਗੱਲ ਕਰੀਏ ਜੀ, ਹਵਾਵਾਂ ਉੱਤਰ ਪੱਛਮ ਚੱਲ ਰਹੀਆਂ ਸੀ, ਪਰ ਅੱਜ ਹਵਾ ਜਿਹੜੀ ਆ ਮੋੜਾ ਖਾ ਸਕਦੀ ਹੈ। ਦੱਖਣ ਪੂਰੇ ਦੀ ਹਵਾ ਅੱਜ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਚੱਲ ਸਕਦੀ ਹੈ, ਜਿਹੜੀ ਕਿ ਇਸ ਸਿਸਟਮ ਨੂੰ ਹੋਰ ਸਪੋਰਟ ਕਰੇਗੀ। ਅਤੇ ਕੱਲ੍ਹ ਤੋਂ ਕੀ ਕੁਛ ਵਾਪਰਦਾ, ਕੱਲ੍ਹ ਤੋਂ ਸਿਸਟਮ ਦੀ ਸ਼ੁਰੂਆਤ ਹੈ ਛੱਬੀ ਦੀ ਲੈ ਕੇ ਕਹਿ ਲਈਏ ਕਿ ਸ਼ਾਮ ਤੋਂ ਇਹ ਸਿਸਟਮ ਸਰਗਰਮ ਹੋਏਗਾ। ਪੱਛਮੀ ਸਿਸਟਮ ਬਹੁਤੇ ਖੇਤਰਾਂ ਦੇ ਵਿੱਚ ਪਹਾੜਾਂ ਦੇ ਅਤੇ ਕੁਛ ਲਗਭਗ ਕਹਿ ਲਈਏ ਕਿ ਮਾਝਾ ਦੁਆਬਾ ਖੇਤਰ ਸਾਰੇ ਕਵਰ ਹੋਣਗੇ ਮੀਂਹਾਂ ਨਾਲ। ਇਹਨਾਂ ਦੇ ਨਾਲ ਲੱਗਦੇ ਜਿਹੜੇ ਮਾਲਵੇ ਦੇ ਜ਼ਿਲ੍ਹੇ ਆ, ਇਹਨਾਂ ਖੇਤਰਾਂ ਤੱਕ ਮੀਂਹ ਜਿਹੜੇ ਆ ਪਹੁੰਚਣਗੇ। ਬਾਕੀ ਤੁਹਾਨੂੰ ਅੰਕੜੇ ਅਸੀਂ ਸਾਂਝੇ ਕਰਦੇ ਰਵਾਂਗੇ। ਫਿਲਹਾਲ ਹਾਲੇ ਅਲਰਟ ਵਾਲੀ ਕੋਈ ਗੱਲ ਨਹੀਂ ਹੈ ਅਤੇ ਜਿੱਥੇ ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ ਜਦੋਂ ਮੌਸਮ ਵਿਭਾਗ ਅਲਰਟ ਜਾਰੀ ਕਰੇਗਾ, ਉਹ ਤੁਹਾਡੇ ਨਾਲ ਸਾਂਝੇ ਕਰ ਦਾਂਗੇ। ਪਹਾੜਾਂ ਖੇਤਰਾਂ ਦੇ ਵਿੱਚ, ਖਾਸ ਕਰ ਜੰਮੂ ਕਸ਼ਮੀਰ ਦੇ ਪਹਾੜ ਔਰ ਹਿਮਾਚਲ ਦੇ ਪਹਾੜ, ਇਹਨਾਂ ਖੇਤਰਾਂ ਦੇ ਵਿੱਚ ਅਲਰਟ ਆਪਾਂ ਮੰਨ ਸਕਦੇ ਹਾਂ, ਕਿਉਂਕਿ ਇੱਥੇ ਜਿਹੜੇ ਆ ਜ਼ਬਰਦਸਤ ਮੀਂਹ ਅਤੇ ਗੜੇਮਾਰੀ ਦੇ ਚਾਂਸ ਇੱਥੇ ਬਣਦੇ ਜਾਪ ਰਹੇ ਨੇ, ਕਿਉਂਕਿ ਇਹ ਸਿਸਟਮ ਪਹਾੜਾਂ ਨੂੰ ਮੁੱਖ ਤੌਰ 'ਤੇ ਪ੍ਰਭਾਵਿਤ ਕਰਦਾ ਜਾਪ ਰਿਹਾ ਜੀ। ਬਾਕੀ ਪੰਜਾਬ ਹਰਿਆਣੇ ਦੀ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ ਰੈਗੂਲਰ ਤੌਰ 'ਤੇ। ਜੇ ਕੋਈ ਤਬਦੀਲੀ ਆਉਂਦੀ ਹੈ ਸਿਸਟਮ ਦੇ ਵਿੱਚ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਦੇਵਾਂਗੇ ਅਪਡੇਟ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।